ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਜ਼ਿੰਦਗੀ ਵਿੱਚ ਕਿਸੇ ਤੋਂ ਗਲਤੀ ਹੋ ਜਾਏ ਤੇ ਅਸੀਂ ਬਹੁਤ ਵਾਰੀ ਉਹਦੇ ਉੱਪਰ ਟੁੱਟ ਪੈਂਦੇ ਹਾਂ, ਉਹਨੂੰ ਮਾੜਾ ਚੰਗਾ ਬੋਲਦੇ ਹਾਂ, ਤੈਨੂੰ ਸਮਝ ਨਹੀਂ ਹੈਗੀ, ਤੈਨੂੰ ਅਕਲ ਨਹੀਂ ਹੈਗੀ, ਤੈਨੂੰ ਪਤਾ ਨਹੀਂ ਲੱਗਦਾ। ਪਰ ਜੇ ਕਿਤੇ ਉਹੀਓ ਗੱਲ ਸਾਡੇ ਤੋਂ ਹੋ ਜਾਵੇ ਤੇ ਆਪਾਂ ਪਾਸਾ ਵੱਟਦੇ, ਲੈ ਪਤਾ ਹੀ ਨਹੀਂ ਲੱਗਾ, ਮੇਰੇ ਤੋਂ ਤੇ ਗਲਤੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੈ। ਸਾਨੂੰ ਦੂਜਿਆਂ ਦੇ ਔਗਣ ਤੇ ਦਿਸਦੇ ਆ, ਆਪਣੇ ਨਹੀਂ ਦਿਸਦੇ। ਕਹਿੰਦੇ ਇੱਕ ਵਾਰੀ ਨਾ ਇੱਕ ਕੋਈ ਸਿਆਣਾ ਬੰਦਾ ਬਾਹਰੋਂ ਆਇਆ, ਘਰ ਵਾਲੀ ਨੇ ਚਾਹ ਬਣਾ ਕੇ ਦਿੱਤੀ। ਚਾਹ ਬਣਾ ਕੇ ਜੋ ਦਿੱਤੀ ਤੇ ਚਾਹ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਤੇਜ਼, ਉਹ ਪੈ ਗਿਆ ਟੁੱਟ ਕੇ। ਕੋਲ ਮਾਂ ਬੈਠੀ, ਘਰ ਵਾਲੀ ਬੈਠੀ, ਬੱਚੇ ਬੈਠੇ ਨਿੱਕੇ ਨਿੱਕੇ। ਕਹਿੰਦਾ ਲੈ ਤੁਹਾਨੂੰ ਕੋਈ ਫਿਕਰ ਨਹੀਂ, ਮੈਂ ਸਾਰੀ ਦਿਹਾੜੀ ਧੁੱਪੇ ਡੱਫਦਾ ਰਹਿੰਦਾ ਆ, ਖੱਪਦਾ ਰਹਿੰਦਾ ਆ, ਤੇ ਇੰਨਾ ਮਿੱਠਾ ਪਾਇਆ, ਖੰਡ ਕੋਈ ਸਸਤੀ ਆਉਂਦੀ ਏ? ਤੁਹਾਨੂੰ ਪਤਾ ਲੱਗੇ ਬਾਜ਼ਾਰ ਜਾਓ, ਖਰੀਦ ਕੇ ਲੈ ਕੇ ਆਓ, ਕਿੰਨੀ ਮਹਿੰਗੀ ਖੰਡ ਏ, ਤੇ ਤੁਸੀਂ ਸਰਫਾ ਨਹੀਂ ਕਰਦੇ। ਉਹ ਘਰ ਵਾਲੀ ਨੂੰ ਸਮਝਾਉਂਦਾ ਸਰਫਾ ਕਰਿਆ ਕਰ, ਆਪਣੇ ਬੱਚਿਆਂ ਨੂੰ ਕਹਿੰਦਾ ਸਰਫਾ ਕਰਿਆ ਕਰੋ, ਥੋੜ੍ਹੇ ਮਿੱਠੇ ਵਾਲੀ ਖੰਡ ਪੀਣੀ ਚਾਹੀਦੀ ਏ। ਕੋਲ ਬੈਠੀ ਸੀ ਮਾਂ, ਮਾਂ ਨੇ ਵੇਖਿਆ ਵੀ ਕਿੰਨੀਆਂ ਮੱਤਾਂ ਦਿੰਦਾ ਪਿਆ ਆ, ਇਹਨੂੰ ਥੋੜ੍ਹਾ ਜਿਹਾ ਚਾਹ ਦੇ ਵਿੱਚ ਮਿੱਠਾ ਵੱਧ ਲੱਗਿਆ ਤੇ ਇਹ ਇੰਨਾ ਭੜਕ ਰਿਹਾ ਆ, ਪਰ ਜਦੋਂ ਇਹ ਰੋਜ਼ਾਨਾ ਸ਼ਾਮ ਨੂੰ ਸੌ ਰੁਪਏ ਦੀ ਸ਼ਰਾਬ ਪੀ ਜਾਂਦਾ ਆ, ਉਦੋਂ ਨਹੀਂ ਇਹਨੂੰ ਪਤਾ ਲੱਗਦਾ ਵੀ ਸਰਫਾ ਕਰਨਾ ਆ। ਮਾਂ ਨੇ ਟੋਕ ਕੇ ਕਿਹਾ ਤੇ ਦਬਕੇ ਕਿਹਾ, ਕਹਿੰਦੀ ਵੇ ਪੁੱਤ ਤੇਰੇ ਨਾਲੋਂ ਤੇ ਜ਼ਿਆਦਾ ਸਰਫਾ ਅਸੀਂ ਕਰਦੇ ਹਾਂ, ਅਸੀਂ ਦੋ ਕੁ ਰੁਪਈਆਂ ਦੀ ਖੰਡ ਇੱਕ ਵੇਲੇ ਚਾਹ ਦੇ ਵਿੱਚ ਵੱਧ ਪਾਈਏ, ਤੂੰ ਕੱਲਾ ਸੌ ਰੁਪਈਏ ਦੀ ਸ਼ਰਾਬ ਪੀਣਾ ਆ, ਤੂੰ ਕੱਲਾ ਪੀਣਾ ਆ ਤੇ ਤੇਰਾ ਢਿੱਡ ਨਹੀਂ ਭਰਦਾ ਗਾ। ਅਸੀਂ ਸਾਰੇ ਜਾਣੇ ਰਲ ਕੇ ਚਾਹ ਪੀਂਦੇ ਹਾਂ, ਸਾਰਿਆਂ ਨੂੰ ਸੰਤੋਖ ਮਿਲਦਾ, ਸਬਰ ਮਿਲਦਾ। ਜਦੋਂ ਮਾਂ ਦੀਆਂ ਕੌੜੀਆਂ ਗੱਲਾਂ ਸੁਣੀਆਂ ਆਈ ਤੇ ਆਪਣੇ ਆਪ ਤੇ ਸ਼ਰਮ, ਫਿਰ ਬੰਦਾ ਨਿੰਮੋ ਝੂਣਾ ਜਿਹਾ ਹੋ ਕੇ ਘਰੋਂ ਬਾਹਰ ਚਲਾ ਗਿਆ। ਬਿਲਕੁਲ ਇਸੇ ਤਰ੍ਹਾਂ ਨਾਲ ਗੁਰਮੁਖੋ, ਆਪਣੀ ਗਲਤੀ ਨਹੀਂ ਦਿਸਦੀ ਪਈ, ਆਪਣੇ ਔਗਣ ਨਹੀਂ ਦਿਸਦੇ ਪਏ, ਦੂਜਿਆਂ ਨੂੰ ਅਸੀਂ ਸਲਾਹਾਂ ਦਿੰਦੇ, ਮੱਤਾਂ ਦਿੰਦੇ ਹਾਂ। ਜ਼ਿੰਦਗੀ ਵਿੱਚ ਸੁਚੇਤ ਹੋਈਏ, ਪਰਮਾਤਮਾ ਦਾ ਸ਼ੁਕਰ ਕਰੀਏ, ਮਹਾਰਾਜ ਸਾਨੂੰ ਸਾਡੇ ਐਬ ਵਿਖਾ, ਅਸੀਂ ਲੋਕਾਂ ਤੋਂ ਕੁਛ ਨਹੀਂ ਲੈਣਾ, ਕਿਉਂਕਿ ਜੇ ਲੋਕਾਂ ਦੇ ਐਬ ਵੇਖਾਂਗੇ ਤਾਂ ਉਹ ਆਪ ਮੁਹਾਰੇ ਸਾਡੇ ਵਿੱਚ ਆ ਜਾਣਗੇ, ਕਿਉਂਕਿ ਜਿਵੇਂ ਦਾ ਲੋਕਾਂ ਵਿੱਚ ਵੇਖਾਂਗੇ ਉਵੇਂ ਦਾ ਸਾਡੇ ਅੰਦਰ ਵਰਤਾਰਾ ਵਰਤਣ ਲੱਗ ਪਏਗਾ। ਮਹਾਰਾਜ ਅੱਗੇ ਆਪਣੇ ਭਲੇ ਲਈ, ਦੁਨੀਆ ਦੇ ਭਲੇ ਲਈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਜਿਹੀ ਅਰਦਾਸ ਬੇਨਤੀ ਕਰੀਏ ਪਿਆਰਿਓ।